ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਟਹਿਣੇ ਤੋਂ ਦੋਸਤੋ, ਬਾਈ ਕਾਲੇ ਦੇ ਘਰੋਂ। ਦੋ ਨਗ ਆ ਦੋਸਤੋ, ਇੱਕ ਤਾਂ ਬਾਈ ਕੋਲ ਹੈਗੀ ਹੈ ਖੀਰੀ ਵੱਛੀ ਤੇ ਇੱਕ ਦੋਸਤੋ ਹੈਗੀ ਆ ਜਰਸੀ ਦੋਸਤੋ ਵਹਿੜ ਆ, ਦੂਜਾ ਸੂਆ ਸੂੰਦੀ ਆ ਤੇ ਕੁਛ ਦਿਨਾਂ ਦੀ ਕੱਚੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਕਾਲੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ ਬਾਈ ਕਾਲੇ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਪਝੱਤਰ ਜ਼ੀਰੋ ਅਠਾਸੀ ਸਤਾਸੀ ਅੱਠ ਸੌ ਨੌ ਜੀ।
ਠੀਕ ਆ। ਠੀਕ ਆ। ਅੱਜ ਦੋ ਨਗ ਆ ਬਾਈ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਜਰਸੀ ਗੱਭਣ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਦੂਜੇ ਸੂਏ ਸੂਣਾ ਹੋਣਾ ਜੀ।
ਠੀਕ ਆ, ਦੂਜਾ ਸੂਆ ਮਾਲਕਾਂ ਨੇ ਦੱਸਿਆ।
ਸੋਨਾ ਹਾਂ, ਕੋਈ ਤੀਜੇ ਕਹੀ ਆਪਾਂ ਪੁੱਛਿਆ ਹੋਊ, ਦੂਜੇ ਸੂਣਾ ਹੈ।
ਠੀਕ ਆ, ਮਾਲਕਾਂ ਨੇ ਦੂਜਾ ਦੱਸਿਆ, ਕੋਈ ਲੈਣ ਵਾਲਾ ਵੀਰ ਭਾਵੇਂ ਤੀਜਾ ਸਮਝੀ ਜਾਵੇ।
ਹਾਂਜੀ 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 ਹਾਂਜੀ।
ਠੀਕ ਆ। ਤੇ ਬਾਈ ਫਿਰ ਦੁੱਧ ਕਪੈਸਿਟੀ ਕੀ ਦੱਸਿਆ ਮਾਲਕਾਂ ਨੇ?
ਦੁੱਧ ਵੀ ਪਹਿਲੇ ਸੂ ਦਿੱਤਾ ਕਹਿੰਦੇ ਵੀ ਉਹਨੇ ਵੀ ਵੀਹ ਕਿਲੋ ਦਿੱਤਾ ਕਹਿੰਦੇ, ਵੀਹ ਇੱਕੀ ਵੀਹ ਇੱਕੀ ਕਿਲੋ।
ਠੀਕ ਆ, ਵੀਹ ਇੱਕੀ ਕਿਲੋ ਦਿੱਤਾ।
ਐਰ ਥੋੜ੍ਹਾ ਚੱਲ ਬਾਈ ਤੇਈ ਕਿਲੋ ਦੇ ਦੂਗੀ, ਬਾਕੀ ਖੁਰਾਕ ਦੇ ਸਿਰ ਤੇ ਸੰਭਾਲੀ।
ਠੀਕ ਆ। ਤੇ ਦਿਨ ਕਿੰਨੇ ਲੈ ਜੂ ਬਈ ਕਾਲੇ?
ਇਹ ਹਫ਼ਤਾ ਪਿਆ ਵੀ ਇਹਦਾ ਉਹਨਾਂ ਦੇ, ਹਾਂ ਉਹਨਾਂ ਕਹਿਣ ਤੇ ਆ ਹਫ਼ਤਾ ਪਿਆ।
ਹਫਤਾ ਪਿਆ। ਠੀਕ ਆ। ਤੇ ਬਈ ਇਹਦਾ ਕੋਈ ਸੀਮਨ ਰਿਕਾਰਡ ਦਾ ਪਤਾ ਹੈ ਕਿਹੜਾ ਲੱਗਿਆ ਜਾਂ ਆਪ?
ਇਹ ਪੁੱਛਿਆ ਹੈ ਵੀ ਆਪਾਂ ਫਾਰਮ ਚ ਲਈ ਬਈ ਇਹ, ਆਪਣੇ ਕੋਲੇ ਵੀਡੀਓ ਹੈਗੀ ਗਾਂ ਦੀ ਫਾਰਮ ਦੀ।
ਠੀਕ ਆ। ਠੀਕ ਆ, ਜਿਹੜੇ ਫਾਰਮ ਚ ਲਈ ਆ ਉਹਦੀ ਆਪਣੇ ਕੋਲ ਵੀਡੀਓ ਹੈਗੀ ਆ।
ਹਾਂ ਹਾਂਜੀ ਹਾਂਜੀ।
ਠੀਕ ਆ।
ਇੱਕੀ ਜ਼ੀਰੋ ਪੈਂਤੀ ਦੀ ਆਪ ਆ ਬਈ ਇਹ, ਉਹਨਾਂ ਨੇ ਦੱਸਿਆ ਤੇ ਚਾਲੀ ਇੱਕ ਅਠੱਤੀ ਦਾ ਸੈਕਸਰ ਸੀਮਨ ਭਰਿਆ।
ਠੀਕ ਆ। ਠੀਕ ਆ। ਚਾਲੀ ਇੱਕ ਅਠੱਤੀ ਦਾ ਸੈਕਸਰ ਸੀਮਨ ਤੋਂ ਗੱਭਣ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਬਈ, ਬਾਈਆਂ ਦਾ ਪਹਿਲੇ ਸੂਏ ਵੀ ਇੱਕੀ ਲੀਟਰ ਦੁੱਧ ਪਾਇਆ ਮਾਲਕਾਂ ਦੇ ਦੱਸਣ ਮੁਤਾਬਕ, ਤੇ ਆਈ ਬਾਈਆਂ ਦਾ ਕਾਲਾ ਦਾ ਫਾਰਮ ਚੋਂ ਆਈ ਆ। ਵੇਲ ਵੂਲ ਵੇਖ ਸਕਦੇ ਆ ਦੋਸਤੋ, ਦੂਜਾ ਸੂਆ ਵੈੜ ਸੂਣੀ ਆ, ਹਫਤੇ ਦੀ ਕੱਚੀ ਆ।
ਵਧੀਆ ਵਧੀਆ ਫਾਰਮ।
ਫੇਸ ਬਿਊਟੀ ਦੀ ਨਿਗਾਹ ਮਾਰ ਲਓ, ਵੇਖ ਸਕਦੇ ਆ ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਬੋਦੀ ਵਾਲੀ ਵੈੜ ਆ। ਤੇ ਟੋਆ ਟਾ ਵੇਖ ਸਕਦੇ ਆ ਦੋਸਤੋ ਮੱਥੇ ਦੇ ਵਿੱਚ। ਤੇ ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਮੁੱਠੀ ਚਵਾਈ ਵਾਲਾ ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਗੁਲਾਬੀ ਰੰਗ ਦਾ ਥਣ ਲੱਗਿਆ ਕਰਮ ਵਾਲੀ ਨੂੰ। ਤੇ ਨਾੜਾ ਨੂੜਾ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਉੱਤੇ, ਸੋਹਣਾ ਥਣ ਲੱਗਿਆ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾ ਦਿੰਨੇ ਆ। ਬਾਕੀ ਦੋਸਤੋ ਢਿੱਲ ਵੇਖੋਗੇ ਨਾ ਹਵਾਨੇ 'ਚ, ਉੱਪਰਲੇ ਪਾਸੇ ਢਿੱਲ ਪਈ ਆ। ਅਨੁਮਾਨ ਆ ਵੀ ਇੱਕ ਹਫ਼ਤਾ ਇਹਨੇ ਲੈ ਹੀ ਜਾਣਾ ਤਕਰੀਬਨ। ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ, ਦੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ ਹਵਾਨੇ ਦੀ, ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਬਹੁਤ ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਕਾਲੇ ਖੋਲ ਲਈ ਇਹਨੂੰ, ਤੋਰ ਕੇ ਇੱਕ ਗੇੜਾ ਕਢਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਬਾਈ ਕਹਿੰਦਾ ਨਾ ਥੋੜਾ ਜਿਹਾ ਫਾਰਮ 'ਚੋਂ ਖੁੱਲੀ ਰਹੀ ਆ ਤੇ ਇਹ ਨਾ ਸੰਗਲ ਦੀ ਅਚਾ ਮਨਾਉਂਦੀ ਆ, ਦੇਖ ਸਕਦੇ ਆ। ਬਾਕੀ ਦੋਸਤੋ ਸੀਲ ਸਾਊ ਦੀ ਗੱਲ ਕਰੀਏ, ਵੈਸੇ ਵਹਿੜ ਸੀਲ ਸਾਊ ਆ, ਤੁਰਨ ਦੇ ਵਿੱਚ ਮਾੜੀ ਦਿੱਕਤ ਮੰਨਦੀ ਆ, ਕਿਉਂਕਿ ਜਿਹੜਾ ਪਸ਼ੂ ਖੁੱਲਾ ਰਿਹਾ ਉਹ ਮਾੜੀ ਮੋਟੀ ਦੋਸਤੋ ਔਲ ਕਰਦਾ ਹੀ ਆ ਸੰਗਲ ਦੀ ਜਾਂ ਧਲਿਆਰੇ ਦੀ, ਦੇਖ ਸਕਦੇ ਆ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਏ, ਬਾਈਆਂ ਦਾ ਆਪਣੇ ਕੋਲ ਵੀਡੀਓ ਹੈਗੀ ਆ, ਜਿਹੜੇ ਫਾਰਮ 'ਚੋਂ ਆਈ ਆ, ਤਾਂ ਤੁਸੀਂ ਆਪਦੀ ਵੀਡੀਓ ਵੇਖ ਕੇ ਤਸੱਲੀ ਕਰ ਸਕਦੇ ਆ।
ਤੇ ਰੇਟ ਆਪਾਂ ਬਾਈ ਕਾਲੇ ਤੋਂ ਪੁੱਛ ਲੈਂਦੇ ਆ, ਇਹਦਾ ਰੇਟ ਕੀ ਕਰਨਾ।
ਸੀਲ ਸੂ ਚੰਗੀ ਬਈ।
ਠੀਕ ਆ।
ਉਹ ਭਾਈ ਦੀ ਗੱਲ ਥੋੜਾ ਇਹ ਰਹੀ ਸੀ ਉੱਥੇ, ਖੁੱਲੀ ਰਹੀ ਸੀ ਉੱਥੇ।
ਠੀਕ ਆ।
ਫਾਰਮ ਖੁੱਲੀ ਸੀ।
ਠੀਕ ਆ।
ਤਾਂ ਕਰਕੇ ਉਹ ਜੀ ਕਰਦੀ ਉਹ।
ਲਓ ਬਈ, ਵੈਸੇ ਸੀਲ ਸਾਊ ਆ, ਤੁਸੀਂ ਵੇਖੋਗੇ ਨਾ ਇੱਥੇ ਆ ਕੇ ਜ਼ਰੂਰ ਤੁਹਾਡੇ ਪਸੰਦ ਆਊਗੀ, ਕੋਈ ਅਚਾ ਨਹੀਂ ਮੰਨਦੀ ਦੋਸਤੋ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ।
ਉਹ ਸੀਲ ਸੂ ਚੰਗੀ ਆ, ਹਾਂ। ਹੂੰ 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 ਹੂੰ।
ਆ ਠੀਕ ਆ।
ਉਹ ਸੰਗਲ ਤਾਂ ਥੋੜਾ ਜਿਹਾ ਕਰਦੀ, ਉੱਥੇ ਖੁੱਲੀ ਰਹਿੰਦੀ ਸੀ ਨਾ।
ਲਓ ਵੀ ਬਾਈਆਂ ਦਾ ਨਾ ਸੰਗਲ ਦਾ ਥੋੜਾ ਜਿਹਾ ਕਰਦੀ ਆ। ਵਾਕਈ ਦੋਸਤੋ ਤੁਸੀਂ ਆ ਕੇ ਵੇਖੋਗੇ ਨਾ, ਧੌਣ ਤੇ ਸੰਗਲ ਦਾ ਲੱਗਦਾ ਜਮਾਂ ਹੀ ਨਹੀਂ ਨਿਸ਼ਾਨ ਵੀ, ਨਹੀਂ ਤਾਂ ਅਗਲਾ ਜੇ ਗੱਲ ਕਰੀਏ ਨਾ ਇੱਥੇ ਧੌਣ ਤੇ ਸੰਗਲ ਦਾ ਨਿਸ਼ਾਨ ਹੁੰਦਾ ਵੇਖ ਸਕਦੇ ਆ, ਭੋਰਾ ਨਿਸ਼ਾਨ ਵੀ ਹੈ ਨਹੀਂਗਾ। ਵਾਕਈ ਦੋਸਤੋ ਇਸ ਗੱਲ ਤੋਂ ਅਨੁਮਾਨ ਹੁੰਦਾ ਵਾਕਈ ਫਾਰਮ ਚੋਂ ਲੈ ਕੇ ਆਇਆ। ਬਾਈ ਕਾਲੇ ਦਾ ਰੇਟ ਕੀ ਕਰਾਂਗੇ? ਲੈਣ ਦੇਣ ਜੀ ਵਾਲਾ ਰੱਖੀ, ਬੜਾ ਉਲਝਾ ਵਾਲਾ ਕੰਮ ਨਾ ਰੱਖੀ।
ਇਹਦਾ ਰੇਟ ਰੇਟ ਹੈਗਾ ਵੀ ਇਕਾਨਵੇਂ ਹਜ਼ਾਰ ਰੁਪਈਆ।
ਠੀਕ ਆ, ਇਕਾਨਵੇਂ ਹਜ਼ਾਰ।
ਹਾਂ।
ਠੀਕ ਆ, ਮਾਨਤਾਨ ਕਰ ਦਿਆਂਗੇ ਵੀ।
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ। ਲਓ ਵੀ ਬਾਈਆਂ ਦਾ ਇਹਦਾ ਰੇਟ ਇਕਾਨਵੇਂ ਹਜ਼ਾਰ ਆ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਇੱਕ ਵਾਰੀ ਆ ਕੇ ਇੱਥੇ ਤਸੱਲੀ ਜ਼ਰੂਰ ਕਰਿਓ। ਦੋਸਤੋ ਬਾਈ ਕੋਲੇ ਜਰਸੀ ਖੀਰੀ ਵੱਛੀ ਹੈ, ਇਹਦੇ ਬਾਰੇ ਜਾਣਕਾਰੀ ਲੈਣੇ। ਵੇਖ ਸਕਦੇ ਬਹੁਤ ਚੰਗੀ ਵੱਛੀ ਆ। ਬਾਈ ਇਹਦੀ ਕਿੰਨੀ ਕੁ ਉਮਰ ਹੋ ਗਈ ਕਾਲੇ?
ਇਹ ਬਈ ਗਿਆਰਾਂ ਕੁ ਮਹੀਨੇ ਦੀ ਬਈ।
ਗਿਆਰਾਂ ਮਹੀਨੇ ਉਮਰ ਆ।
ਹਾਂ, ਉਹ ਖੀਰੀ ਹੈ ਦੰਦੋਂ ਇਹ।
ਠੀਕ ਆ, ਦੰਦੋ ਖੀਰੀ ਆ।
ਹਾਂਜੀ ਹਾਂਜੀ।
ਠੀਕ ਆ। ਕੋਈ ਬਈ ਇਹਦੇ ਰਿਕਾਰਡ ਬਾਰੇ ਪਤਾ ਹੈ ਆਪਾਂ ਨੂੰ?
ਨਹੀਂ, ਉਹ ਬਈ ਆਪਾਂ ਲਈਏ ਕਿਸੇ ਘਰੋਂ ਇਹ।
ਹਾਂ ਠੀਕ ਆ।
ਉਹ ਚੰਗੇ ਗਾਈਆਂ ਸੀ ਉਹਨਾਂ ਕੋਲ ਜਰਸੀ।
ਠੀਕ ਆ।
ਉਹ ਪੁੱਛਿਆ ਨਾ ਮੈਂ ਕਿਹੜੇ ਸੀ ਹੁੰਦੀ ਆ।
ਠੀਕ ਆ, ਜਾਣੀ ਕਿ ਰਿਕਾਰਡ ਦਾ ਨਹੀਂ ਪਤਾ ਗਾ।
ਗਾਈਆਂ ਚੰਗੀਆਂ ਚੰਗੀਆਂ। ਹਾਂ ਹਾਂ।
ਲਓ ਬਈ ਬਾਈ ਨੇ ਨਾ ਬਰੀਡ ਪੱਖ ਤੋਂ ਵੇਖ ਕੇ ਵੱਛੀ ਲਈ ਆ ਪ੍ਰੋਪਰ। ਜੇ ਸੀਮਨ ਰਿਕਾਰਡ ਦੀ ਗੱਲ ਕਰ ਲਈਏ ਉਹਦੇ ਬਾਰੇ ਨਹੀਂ ਬਾਹਲੀ ਜਾਣਕਾਰੀ। ਜਿਹੜੇ ਵੀਰ ਨੂੰ ਦੋਸਤੋ ਇਹ ਵੱਛੀ ਪਸੰਦ ਹੋਵੇ ਵੇਖ ਸਕਦੇ ਆ, ਬਹੁਤ ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ ਚੰਗੀ ਵੱਛੀ ਆ ਦੋਸਤੋ। ਬਾਕੀ ਤੁਹਾਨੂੰ ਝੋਲੀ ਵਿਖਾਉਣੇ ਆ ਇਹਦੀ ਥੱਲੋਂ। ਥਣ ਵੀ ਦੋਸਤੋ ਜੇ ਗੱਲ ਕਰੀਏ ਨਾ ਸੋਹਣਾ ਲੱਗਿਆ ਬਾਈ ਇਹਦਾ ਮੋਟਾ ਮੋਟਾ। ਲੈ ਵੀ ਕਾਲੇ ਮਾੜਾ ਜਿਹਾ ਅੱਗੋਂ ਨੂੰ ਰੋਕ ਕੇ ਰੱਖੀ, ਇੱਕ ਵਾਰੀ ਨਿਗਾਹ ਮਰਾ ਦਈਏ। ਦੇਖ ਸਕਦੇ ਆ ਥਣ ਬਹੁਤ ਮੋਟਾ ਲੱਗਿਆ, ਵੇਖ ਸਕਦੇ ਆ ਚੰਗੀ ਝੋਲੀ ਆ ਦੋਸਤੋ, ਚੰਗੀ ਵੈੜ ਤਿਆਰ ਹੋਊਗੀ। ਬਈ ਕਾਲੇ ਇਹਦਾ ਰੇਟ ਕੀ ਕਰਾਂਗੇ ਫਿਰ ਆਪਾਂ?
ਇਹਦਾ ਮੁੱਲ ਚੌਵੀ ਹਜ਼ਾਰ ਰੁਪਏ।
ਇਹਦਾ ਚੌਵੀ ਹਜ਼ਾਰ।
ਹਾਂਜੀ ਹਾਂਜੀ।
ਮਾਨਤਾਨ ਕਰ ਦਿਆਂਗੇ ਬਈ ਇਹ 'ਚ?
ਕਰਦੇ ਕਰਦੇ ਮਨ।
ਠੀਕ ਆ। ਲਓ ਜੀ, ਜਿਹਦੇ ਵੱਛੀ ਪਸੰਦ ਹੋਵੇ ਤਾਂ ਵੱਛੀ ਖਰੀਦ ਸਕਦਾ, ਜੇ ਦੋਨੇ ਨਾਗ ਪਸੰਦ ਆ ਤਾਂ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਕਾਲੇ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।